ਇਸ ਕਰਕੇ ਇਹ ਬੜਾ ਗੰਭੀਰ ਹਮਲਾ ਹੈਗਾ ਤੇ ਇਹਦੇ ਤੇ ਬਹੁਤ ਵੱਡੀ ਲੜਾਈ ਦੀ ਸਾਨੂੰ ਜ਼ਰੂਰਤ।
ਨਹੀਂ, ਮਤਲਬ ਇਹ ਮੰਨਿਆ ਜਾ ਸਕਦਾ ਹੈ ਕਿ ਇਹ ਜਿਹੜਾ ਨਵਾਂ ਖਰੜਾ ਆਇਆ, ਇਹ ਪਹਿਲਾਂ ਵਾਲੇ 3 ਖੇਤੀ ਕਾਨੂੰਨਾਂ ਵਰਗਾ ਹੀ ਹਮਲਾ ਆਉਣ ਵਾਲੇ ਟਾਈਮ 'ਚ ਖੇਤੀ ਤੇ ਹੋਣਾ, ਇਹ ਮੰਨਿਆ ਜਾ ਸਕਦਾ?
ਬਿਲਕੁਲ ਜੀ, ਉਸ ਤੋਂ ਵੀ ਗੰਭੀਰ ਆ, ਉਸ ਤੋਂ ਵੀ ਗੰਭੀਰ ਹੈਗਾ, ਹੈਨਾ।
ਹੂੰ ਹੂੰ
ਔਰ ਜਿਸ ਤਰ੍ਹਾਂ ਕੇਂਦਰ ਸਰਕਾਰ ਨੇ ਚਲਾਕੀ ਕੀਤੀ ਕਿ ਪਹਿਲਾਂ ਉਹ ਖੁਦ ਖੇਤੀ ਕਾਨੂੰਨ ਲੈ ਕੇ ਆਏ, ਹੁਣ ਉਹਨਾਂ ਨੇ ਸੂਬਿਆਂ ਨੂੰ ਕਹਿਤਾ ਕਿ ਅਸੀਂ ਆਹ ਚਾਹੁੰਦੇ ਹਾਂ ਤੇ ਲਾਗੂ ਤੁਸੀਂ ਕਰੋ। ਕਾਨੂੰਨ ਰੱਦ ਕਰਾ ਕੇ ਆਏ ਆ, ਨੀਤੀ ਨਹੀਂ ਰੱਦ ਕਰਾ ਸਕੇ। ਨੀਤੀ ਰੱਦ ਕਰਾਉਣ ਦੇ ਲਈ ਸਾਡੀ ਦੁਨੀਆ ਦੇ ਜਿਹੜੇ ਸਾਮਰਾਜੀ ਮੁਲਕ ਆ, WTO ਆ, ਉਹਦੇ ਖਿਲਾਫ ਲੜਾਈ ਆ ਤੇ ਉਹਦੇ ਹਾਣ ਦੀ ਕਿਸਾਨ ਲਹਿਰ ਉਸਾਰਨ ਲਈ ਜਿਵੇਂ ਪੰਜਾਬ ਚੋਂ ਕਿਸਾਨ ਖੜੇ ਹੋਏ ਸੀ, ਘੱਟੋ ਘੱਟ ਕੋ 8-10 ਸੂਬਿਆਂ ਚੋਂ ਐ ਕਿਸਾਨ ਲਹਿਰ ਵੱਡੀ ਖੜੀ ਹੋਵੇ ਤਾਂ ਉਸ ਨੀਤੀ ਨੂੰ ਅਸੀਂ ਰਿਵਰਸ ਜਿਹੜਾ ਹੈਗਾ ਦੇ ਸਕਦੇ ਆ। ਉਹਦੇ ਹਾਣ ਦੀ ਕਿਸਾਨ ਲਹਿਰ ਹਜੇ ਉਸਾਰਨ ਦੀ ਜ਼ਰੂਰਤ ਹੈ।
ਮਿੱਤਰ ਪਿਆਰਿਓ, ਆਪਣੇ ਨਾਲ ਨੇ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ। ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚਾ ਨੇ ਦੋ ਵੱਡੇ ਫੈਸਲੇ ਲਏ ਨੇ। ਪਹਿਲਾਂ ਇੱਕ ਮੀਟਿੰਗ ਸੰਯੁਕਤ ਕਿਸਾਨ ਮੋਰਚਾ ਦੀ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਜਿਹੜਾ ਸ਼ੰਭੂ ਤੇ ਖਨੌਰੀ ਦੇ ਉੱਪਰ ਮੋਰਚਾ ਲੱਗਾ ਹੋਇਆ ਹੈ ਉਹਦੇ ਬਾਰੇ ਫੈਸਲਾ ਲਿਆ, ਤੇ ਕੱਲ ਫਿਰ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ, ਜਿਹਦੇ ਵਿੱਚ ਜਿਹੜਾ ਨਵਾਂ ਖੇਤੀ ਕਾਨੂੰਨਾਂ ਦਾ ਖਰੜਾ ਆਇਆ ਉਹਦੇ ਬਾਰੇ ਬੜਾ ਗੰਭੀਰ ਵਿਚਾਰ ਚਰਚਾ ਹੋਈ ਹੈ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ। ਆਪਾਂ ਗੱਲ ਕਰਦੇ ਹਾਂ ਰਜਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਕੱਲ ਮੀਟਿੰਗ ਤੁਹਾਡੀ ਹੋਈ ਆ ਪੰਜਾਬ ਸਰਕਾਰ ਦੇ ਨਾਲ, ਜਿਹੜਾ ਨਵਾਂ ਖੇਤੀ ਕਾਨੂੰਨਾਂ ਦਾ ਖਰੜਾ ਆਇਆ, ਜਿਹਨੂੰ 3 ਖੇਤੀ ਕਾਨੂੰਨ ਜਿਹੜੇ ਰੱਦ ਕਰਾਏ ਸੀ, ਉਹਦਾ ਹੀ ਅਗਲਾ ਰੂਪ ਸਮਝਿਆ ਜਾ ਰਿਹਾ। ਮੈਂ ਜਾਣਨਾ ਚਾਹੂੰਗਾ ਕਿ ਕੀ ਸੱਚਮੁੱਚ ਇਹ ਜਿਹੜਾ ਨਵਾਂ ਖਰੜਾ ਆਇਆ, ਪਹਿਲਾਂ ਤਾਂ ਇਹ ਦੱਸੋ ਕਿ ਕੀ ਇਹ ਸੱਚਮੁੱਚ ਪਹਿਲਾਂ ਵਾਲੇ 3 ਖੇਤੀ ਕਾਨੂੰਨਾਂ ਵਰਗਾ ਹੀ ਹੈ?
ਬਿਲਕੁਲ ਜੀ, ਇਹ 3 in 1 ਆ। ਇਸ ਖਰੜੇ ਦੇ ਵਿੱਚ ਜਿਹੜਾ ਉਹਨਾਂ ਨੇ ਮਾਰਕੀਟਿੰਗ ਪਾਲਿਸੀ ਬਾਰੇ ਬਣਾਇਆ ਹੈਗਾ ਤੇ ਉਹਦੇ ਚ ਬਿਲਕੁਲ ਤਿੰਨ ਕਾਨੂੰਨਾਂ ਵਾਲੀਆਂ ਸਾਰੀਆਂ ਗੱਲਾਂ ਨੇ।
ਹੂੰ
ਪਹਿਲੇ ਉਹਦੇ ਚ ਉਹਨਾਂ ਨੇ 12 ਉਦੇਸ਼ ਜਿਹੜੇ ਹੈਗੇ ਆ, ਉਹ ਰਿਫਾਰਮਸ ਦੇ ਜਿਹੜੇ 12 ਸਪੈਸੀਫਾਈਡ ਏਰੀਆਜ਼ ਜਿਹੜੇ ਉਹਨਾਂ ਨੇ ਮਿੱਥੇ ਨੇ, ਜਿਹਦੇ ਚ ਮੋਟੇ ਰੂਪ ਦੇ ਵਿੱਚ ਵੀ ਇੱਕ ਪ੍ਰਾਈਵੇਟ ਮਾਰਕੀਟ ਬਣਾਉਣੀ, ਫਿਰ ਡਾਇਰੈਕਟ ਮਾਰਕੀਟ ਬਣਾਉਣੀ, ਸਾਈਲੋ, ਵੇਅਰ ਹਾਊਸ ਤੇ ਗੋਡਾਊਨ ਨੂੰ ਜਿਹੜਾ ਸੀਗਾ ਮਾਰਕੀਟ ਯਾਰਡ ਜਿਹੜਾ ਡਿਕਲੇਅਰ ਕਰਨਾ, ਇੱਕ ਯੂਨੀਫਾਈਡ ਲਾਇਸੈਂਸ ਬਣਾਉਣਾ ਕਿ ਹੁਣ ਤਾਂ ਜੇ ਕਿਸੇ ਨੇ ਫਰੀਦਕੋਟ ਲਾਇਸੈਂਸ ਬਣਾਇਆ ਤੇ ਉਹ ਕੋਟਕਪੂਰੋਂ ਖਰੀਦ ਨਹੀਂ ਕਰ ਸਕਦਾ, ਕੋਟਕਪੂਰੇ ਨੂੰ ਵੱਖਰਾ ਲਾਇਸੈਂਸ ਬਣਾਉਣਾ ਪੈਣਾ ਉੱਥੋਂ ਦੀ ਮੰਡੀ 'ਚ।
ਹੂੰ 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 ਹੂੰ
ਹੁਣ ਇੱਕ ਥਾਂ ਤੇ ਲਾਇਸੈਂਸ ਬਣੇਗਾ ਤੇ ਪੂਰੇ ਮੁਲਕ 'ਚ ਜਿੱਥੋਂ ਮਰਜ਼ੀ ਉਹ ਖਰੀਦ ਕਰ ਸਕਦਾ ਹੈਗਾ।
ਹੂੰ ਹੂੰ
ਦੂਜੇ ਸੂਬਿਆਂ ਤੋਂ ਆਉਣ ਵਾਲੀ ਜਿਹੜੀ ਕੋਈ ਵੀ ਖੇਤੀ ਦੀ ਉਪਜ ਤੁਹਾਡੀ APMC ਮੰਡੀ 'ਚ ਹੋਏਗੀ, ਉਹਦੇ ਤੇ ਕੋਈ ਮਾਰਕੀਟ ਕਮੇਟੀ ਦੀ ਫੀਸ, ਕੋਈ ਟੈਕਸ ਜਿਹੜਾ ਤੁਹਾਡੀ ਸੂਬਾ ਸਰਕਾਰ ਜਿਹੜੀ ਹੈਗੀ ਆ ਉਹ ਨਹੀਂ ਲਾ ਸਕਦੀਗੀ।
ਹੂੰ ਹੂੰ
ਔਰ APMC markets ਦੇ ਵਿੱਚ ਜਿਹੜੀ ਹੈਗੀ ਆ ਟ੍ਰਿਪਲ ਪੀ ਦੀ ਪਾਲਿਸੀ ਦੇ ਤਹਿਤ ਪ੍ਰਾਈਵੇਟ ਪਲੇਅਰ ਨੂੰ ਲਿਆ ਕੇ ਫੂਡ ਪ੍ਰੋਸੈਸਿੰਗ ਦਾ ਕੰਮ ਜਿਹੜਾ ਹੈਗਾ ਉੱਥੇ ਉਹ ਚਲਾਇਆ ਜਾਏਗਾ।
ਹੂੰ ਅੱਛਾ।
ਤੇ ਇਹ ਜਿਹੜੀ ਕਮਿਸ਼ਨ ਏਜੰਟ ਹੈਗਾ, ਮਤਲਬ ਆੜ੍ਹਤੀਆਂ ਦਾ, ਉਹਦੀ ਰੈਸ਼ਨਲਾਈਜੇਸ਼ਨ ਜਿਹੜੀ ਹੈਗੀ ਆ ਕੀਤੀ ਜਾਊਗੀ, ਹੈ ਨਾ। ਤੋਂ ਇਹ ਸਾਰਾ ਕੁਝ ਜਿਹੜੇ ਉਹਨਾਂ ਨੇ 12 ਪੁਆਇੰਟ ਹੈਗੇ ਆ, ਇਹ ਬਿਲਕੁਲ ਯਾਨੀ ਕਿ ਉਹ ਪ੍ਰਾਈਵੇਟ ਮੰਡੀ ਲੈ ਕੇ ਆਉਣਾ ਔਰ ਇਹ ਕਿ ਵੀ ਮਲਟੀਪਲ ਮਾਰਕੀਟਸ ਕਿਸਾਨਾਂ ਨੂੰ ਜਿਹੜੀ ਅਸੀਂ ਦੇਣੀ ਹੈਗੀ ਆ, ਮਲਟੀਪਲ ਮਾਰਕੀਟ ਦੇ ਵਿੱਚ ਵੀ ਕੱਲਾ ਹੁਣ ਇੱਕ ਹੀ ਮਾਰਕੀਟ ਜੀ APMC private market ਨਾਲ ਹੋਊਗੀ, ਡਾਇਰੈਕਟ ਮਾਰਕੀਟਿੰਗ ਹੋਊਗੀ, ਈ ਟ੍ਰੇਡਿੰਗ ਹੋਊਗੀ। ਇਹਦੇ ਨਾਮ ਤੇ ਅਸਲ 'ਚ ਸਰਕਾਰੀ ਮੰਡੀ ਨੂੰ ਜਿਹੜਾ ਹੈਗਾ ਉਹ ਖਤਮ ਕਰਨਾ ਚਾਹੁੰਦੇ ਆ। ਤੇ ਜਿਹੜੀ ਡਾਇਰੈਕਟ ਮਾਰਕੀਟਿੰਗ ਹੈਗੀ ਆ ਕਿ APMC ਮੰਡੀ ਤੋਂ ਬਾਹਰ ਤੁਹਾਡੇ ਫਾਰਮ ਗੇਟ ਤੋਂ, ਪਹਿਲੀ ਤੇ ਗੱਲ ਪੰਜਾਬ ਦੇ ਕਿਸਾਨਾਂ ਨੇ ਕਿੰਨੇ ਕੁ ਨੇ ਆਪਣੇ ਖੇਤਾਂ ਦੀ ਚਾਰ ਦੀਵਾਰੀ ਕੀਤੀ ਤੇ ਉਹਦੇ ਗੇਟ ਬਣਾਏ ਹੋਏ ਹੈਗੇ ਆ। ਮਤਲਬ ਬੜੀ ਸ਼ਬਦਾਵਲੀ ਉਦਾਂ ਦੀ ਵਰਤਣੀ ਕਿ ਬੜੀ ਅਟਰੈਕਟਿਵ ਲੱਗੇ।
ਮਤਲਬ ਇਹ ਤਾਂ ਕਾਰਪੋਰੇਟ ਨਕਸ਼ਾ ਹੋ ਗਿਆ ਨਾ ਖੇਤੀ ਦਾ।
ਬਿਲਕੁਲ ਜੀ, ਕਾਰਪੋਰੇਟ ਪੂਰੀ ਤਰ੍ਹਾਂ ਖਰੀਦ ਦੇ ਵਿੱਚ ਜਿਹੜਾ ਹੈਗਾ ਉਹ ਆਊਗਾ। ਉਹਦੇ 'ਚ ਤੁਸੀਂ ਜਿਹੜਾ ਉਹਨਾਂ ਨੇ ਕਾਨੂੰਨਾਂ ਦੋ, ਮੈਂ ਪਹਿਲੋਂ ਹੋਰ ਕਹਿਣਾ ਚਾਹੂੰਗਾ, ਇਹ ਕਹਿਤਾ ਕਿ ਜਿਹੜਾ ਖੇਤੀਬਾੜੀ ਆ ਉਹ ਸਟੇਟ ਸਬਜੈਕਟ ਆ, ਪਰ ਉਹਨਾਂ ਨੇ ਇਹ ਕਹਿਤਾ ਕਿ ਉਸੇ ਪੈਰੇ ਦੇ ਵਿੱਚ ਹੀ ਕਿ ਜਿਹੜੀ ਇਹ ਅਸੀਂ ਨੈਸ਼ਨਲ ਮਤਲਬ ਪਾਲਿਸੀ ਫਰੇਮਵਰਕ ਬਣਾ ਕੇ ਦਿੱਤਾ ਹੈਗਾ ਐਗਰੀਕਲਚਰ ਮਾਰਕੀਟਿੰਗ ਤੇ, ਇਹਦੀ ਕੌਨਸੋਨੈਂਸ ਦੇ ਵਿੱਚ ਇਹਦੇ ਅਨੁਸਾਰ ਸੂਬੇ ਪਾਲਿਸੀ ਬਣਾਉਣ।
ਅੱਛਾ
ਹੈ ਸੂਬਿਆਂ ਦਾ ਅਧਿਕਾਰ ਖੇਤਰ, ਪਰ ਕਰੋ ਤੁਸੀਂ ਉਵੇਂ ਜਿਵੇਂ ਅਸੀਂ ਤੁਹਾਨੂੰ ਜਿਹੜਾ ਹੈਗਾ ਉਹ ਕਹਿ ਰਹੇ ਹੈਗੇ ਆ। ਫਿਰ ਉਹਨਾਂ ਨੇ ਇੱਕ ਉਸੇ ਖਰੜੇ ਦੀ ਇੰਟਰੋਡਕਸ਼ਨ 'ਚ ਇੱਕ ਬੜਾ ਵੱਡਾ ਝੂਠ ਬੋਲਿਆ ਕਿ ਇੰਡੀਆ ਜਿਹੜਾ ਹੈਗਾ ਫੂਡ ਦੇ ਮਾਮਲੇ ਦੇ ਵਿੱਚ ਉਹ ਸੈਲਫ ਸਫੀਸ਼ੀਐਂਟ ਹੋ ਗਿਆ ਤੇ ਅਸੀਂ ਹਾਂ, ਐਗਰੀਕਲਚਰ ਜਿਹੜਾ ਐਕਸਪੋਰਟ ਸਾਡਾ 50.2 ਬਿਲੀਅਨ ਡਾਲਰ ਤੇ ਜਿਹੜਾ ਚਲਾ ਗਿਆ।
ਆਤਮ ਨਿਰਭਰ ਹੋ ਗਿਆ।
ਤੇ ਦੂਜੇ ਪਾਸੇ ਹਾਲਾਤ ਇਹ ਆ ਕਿ ਇੰਡੀਆ ਜਿਹੜਾ ਹੈਗਾ ਉਹ ਹੰਗਰ ਇੰਡੈਕਸ ਦੇ ਵਿੱਚ 111ਵੇਂ ਨੰਬਰ ਤੇ ਆ। ਭੁੱਖਮਰੀ ਚ ਹਾਲਾਤ ਸਾਡੇ ਪਾਕਿਸਤਾਨ ਤੋਂ ਵੀ ਮਾੜੇ ਆ, ਜਿਹੜਾ ਗਲੋਬਲ ਵਰਲਡ ਹੰਗਰ ਇੰਡੈਕਸ ਦੇ ਵਿੱਚ ਹੈਗਾ। 5 ਸਾਲ ਤੋਂ ਘੱਟ ਦੀ ਉਮਰ ਵਾਲੇ ਬੱਚੇ ਜਿਹੜੇ ਕੁਪੋਸ਼ਣ ਨਾਲ ਮਰਦੇ ਆ, ਉਹ 21% ਇਕੱਲੇ ਭਾਰਤ ਦੇ ਵਿੱਚ ਜਿਹੜੇ ਹੈਗੇ ਆ ਉਹ ਮਰਦੇ ਹੈਗੇ ਆ। 56% ਔਰਤਾਂ ਇੱਥੇ ਖੂਨ ਦਾ ਸ਼ਿਕਾਰ ਨੇ। ਤੇ ਜੇ ਉਹਨਾਂ ਨੂੰ ਹੇਠਲੇ ਤਬਕਿਆਂ 'ਚ ਜਿਹੜੇ ਦਬਾਏ ਹੋਏ ਤਬਕੇ ਆ, SC ST ਮਤਲਬ ਤਬਕਿਆਂ 'ਚ ਦੇਖਣਾ ਜਾਵੇ ਤਾਂ ST ਤਬਕਿਆਂ ਦੀਆਂ 68% ਔਰਤਾਂ ਜਿਹੜੀਆਂ ਨੇ ਉਹ ਖੂਨ ਦੀ ਕਮੀ ਦਾ ਜਿਹੜਾ ਹੈਗਾ ਅਨੀਮੀਆ ਦਾ ਸ਼ਿਕਾਰ ਆ। ਤੇ ਅੱਜ ਤੱਕ ਭਾਰਤ ਸਰਕਾਰ ਨੇ ਰਾਈਟ ਟੂ ਫੂਡ ਨੂੰ ਫੰਡਾਮੈਂਟਲ ਰਾਈਟ ਜਿਹੜਾ ਨਹੀਂ ਬਣਾਇਆਗਾ। ਨਿਊਟ੍ਰੀਸ਼ਨਲ ਜਿਹੜਾ ਸਿਕਿਉਰਿਟੀ ਹੈਗੀ ਉਹ ਤਾਂ ਕਦੇ ਗੱਲ ਹੀ ਨਾ ਕੀਤੀ ਗਈ। ਅਨਾਜ ਦੇ ਨਾਲ ਵੀ ਤੁਸੀਂ ਢਿੱਡ ਭਰ ਲਓ, ਉਹਦੇ ਨਾਲ ਤੁਹਾਡੀ ਸਾਰੀ ਖੁਰਾਕ ਪੂਰੀ ਹੁੰਦੀ ਕਿ ਨਹੀਂ ਹੁੰਦੀਗੀ। ਇੱਕ ਤਾਂ ਇਹ ਕਿ ਅਸੀਂ ਬਹੁਤ ਸੈਲਫ ਸਫੀਸ਼ੀਐਂਟ ਹੋ ਗਏ, ਪਹਿਲਾ ਝੂਠ ਤਾਂ ਉਹਨਾਂ ਦਾ ਇਹ। ਦੂਸਰਾ, 15 ਬਿਲੀਅਨ ਡਾਲਰ ਦੀ 2024 ਦੇ ਵਿੱਚ ਹੀ ਜਿਹੜਾ ਖੁਰਾਕੀ ਤੇਲ ਸੀ ਉਹ ਬਾਹਰੋਂ ਮੰਗਾਇਆ ਗਿਆ। 3.75 ਬਿਲੀਅਨ ਡਾਲਰ ਦੀਆਂ ਜਿਹੜੀਆਂ ਨੇ ਉਹ ਜਿਹੜੀਆਂ ਦਾਲਾਂ ਜਿਹੜੀਆਂ ਨੇ ਉਹ ਬਾਹਰੋਂ ਜਿਹੜੀਆਂ ਨੇ ਉਹ ਮੰਗਾਈਆਂ ਗਈਆਂ ਨੇ। ਤੋਂ ਉਹਦੇ ਨਾਲ ਕੀ ਹੋਇਆ ਕਿ ਹੁਣ ਤੁਸੀਂ 0.75 ਬਿਲੀਅਨ ਡਾਲਰ ਦਾ ਜੇ ਬਾਹਰੋਂ ਦਾਲਾਂ ਤੇਲ ਖਰੀਦ ਰਹੇ ਹੋ, ਇੱਥੋਂ ਦੇ ਕਿਸਾਨ ਨੂੰ MSP ਤੇ ਉਹ ਪੈਸੇ ਦੇਣ ਦੀ ਕੀ ਦਿੱਕਤ ਆ? ਇੱਕ ਪਾਸੇ ਕਹਿੰਦੇ ਕਿ ਸਾਡੀ ਸਰਕਾਰ ਤਾਂ ਵੀ ਰਾਸ਼ਟਰਵਾਦੀ ਆ, ਅਸੀਂ ਤਾਂ ਭਾਰਤ ਦਾ ਬਹੁਤ, ਤੇ ਕੀ ਇੱਥੋਂ ਦਾ ਕਿਸਾਨ ਜਿਹੜਾ ਹੈਗਾ ਉਹ ਇਸ ਮੁਲਕ ਦਾ ਦੁਸ਼ਮਣ ਲੱਗਦਾ ਤੁਹਾਨੂੰ ਕਿ ਜੋ ਤੁਸੀਂ 20 ਬਿਲੀਅਨ ਡਾਲਰ ਦੇ ਕਰੀਬ ਬਾਹਰ ਤੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੇ ਉਹਨਾਂ ਦੇ ਕਾਰਪੋਰੇਟ ਘਰਾਣਿਆਂ ਨੂੰ, ਉਹਨਾਂ ਦੀ ਫਾਰਮਰ ਲਾਬੀ ਨੂੰ ਤਾਂ ਲਟਾ ਰਹੇ ਹੋ, ਪਰ ਇੱਥੋਂ ਦੇ ਕਿਸਾਨਾਂ ਦੀ ਦਾਲ ਨਹੀਂ ਖਰੀਦੀ, ਇੱਥੋਂ ਦੇ ਤੇਲ ਬੀਜ ਜਿਹੜੇ ਹੈਗੇ ਨਹੀਂ ਖਰੀਦਣੇਗੇ। ਤਾਂ ਇਹ ਜਿਹੜਾ ਮਤਲਬ ਅਸਲ ਦੇ ਵਿੱਚ ਕੀ ਆ ਕਿ ਜਿੱਥੇ ਇਸ ਮੁਲਕ 'ਚ ਇੰਨੀ ਭੁੱਖਮਰੀ ਹੋਵੇ, ਉੱਥੇ ਖੁਰਾਕ ਦੇ ਖੇਤਰ ਨੂੰ ਕਾਰਪੋਰੇਟ ਨੂੰ ਦੇਣਾ ਇਹ ਕਿਸਾਨ ਵਿਰੋਧੀ ਨਹੀਂ, ਇਹ ਮਾਨਵਤਾ ਵਿਰੋਧੀ ਕਦਮ ਵੀ ਜਿਹੜਾ ਉਹਨਾਂ ਦਾ ਹੈਗਾ, ਜਿੰਨੇ ਕਰੋੜਾਂ ਲੋਕਾਂ ਨੂੰ ਹੋਰ ਭੁੱਖੇ ਮਾਰਨਾ। ਪਰ ਤੱਤ ਦੇ ਵਿੱਚ ਕੀ ਆ ਕਿ WTO ਜਿਹੜਾ ਦੁਨੀਆ ਭਰ 'ਚ ਮਤਲਬ ਧਨਾਢ ਕਿਸਾਨ ਆ, ਲੱਖਾਂ ਏਕੜ ਵਾਲੇ ਜਿਹੜੇ ਫਾਰਮਰ ਲੌਬੀ ਆ, ਉਹਨਾਂ ਨੂੰ ਕਾਬਜ਼ ਕਰਾਉਣਾ ਚਾਹੁੰਦਾ ਕਾਰਪੋਰੇਟ ਨੂੰ ਖੇਤੀ ਖੁਰਾਕ ਤੇ, ਔਰ ਉਹਦੇ ਅਨੁਸਾਰ ਹੀ ਭਾਰਤ ਦੀ ਜਿਹੜੀ ਨੀਤੀ ਆਯੋਗ ਆ, ਨੀਤੀ ਆਯੋਗ ਨੇ ਬਿਲਕੁਲ ਸਪਸ਼ਟ ਲਿਖਿਆ ਕਿ ਭਾਰਤ ਦੇ ਖੇਤੀ ਖੇਤਰ 'ਚ 60 ਕਰੋੜ ਲੋਕ ਫਾਲਤੂ ਲੱਗੇ ਹੋਏ ਆ। ਇਹ ਖੇਤੀ ਕਾਨੂੰਨਾਂ 'ਚ ਕਿਤੇ ਨਹੀਂ ਲਿਖਿਆ, ਲਿਖਿਆ ਸੀ ਤਿੰਨ ਕਾਨੂੰਨਾਂ 'ਚ ਵੀ 60 ਕਰੋੜ ਲੋਕਾਂ ਨੂੰ ਬਾਹਰ ਕੱਢਣਾ। ਇਸ ਜਿਹੜਾ ਇਹ ਨੈਸ਼ਨਲ ਪਾਲਿਸੀ ਫਰੇਮਵਰਕ ਆ ਐਗਰੀਕਲਚਰ ਮਾਰਕੀਟਿੰਗ ਤੇ, ਇਹਦੇ 'ਚ ਨਹੀਂ ਲਿਖਿਆ ਕਿ 60 ਕਰੋੜ ਲੋਕਾਂ ਨੂੰ ਬਾਹਰ ਕੱਢਣਾ, ਪਰ 60 ਕਰੋੜ ਲੋਕਾਂ ਨੂੰ ਬਾਹਰ ਕੱਢਣ ਲਈ ਕਦੇ ਖੇਤੀ ਕਾਨੂੰਨ ਆਉਂਦੇ ਆ ਤੇ ਕਦੇ ਇਹ ਕੁਝ ਜਿਹੜਾ ਹੈਗਾ ਉਹ ਆਉਂਦਾ। ਇਸ ਕਰਕੇ ਉਹ ਅਸੀਂ ਤਿੰਨ ਖੇਤੀ ਕਾਨੂੰਨ ਰੱਦ ਕਰਾਏ ਸੀ। ਨਾ ਅਸੀਂ ਨਾ ਤਾਂ WTO ਦੀਆਂ ਨੀਤੀਆਂ ਨੂੰ ਮੰਨਣੋਂ ਹਟੇ ਇੱਥੋਂ ਦੀ ਸਰਕਾਰ, ਨਾ ਹੀ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਚੋਂ ਜਿਹੜਾ ਸੀਗੇ ਹਜੇ ਬਾਹਰ ਕੱਢ ਸਕੇ, ਤੇ ਨਾ ਹੀ ਅਸੀਂ ਨੀਤੀ ਆਯੋਗ ਦੀ ਜਿਹੜੀ ਉਹ ਰਿਪੋਰਟ ਹੈ, ਜਿਹੜੀ ਨੀਤੀ ਆਯੋਗ ਦੀ ਨੀਤੀ ਆ ਕਿ 60 ਕਰੋੜ ਲੋਕਾਂ ਨੂੰ ਬਾਹਰ ਕੱਢਣਾ, ਇਹ ਸਾਰੇ ਉਹਦੇ 'ਚ ਵਾਰ-ਵਾਰ ਜਿਹੜੇ ਹੱਲੇ ਆ ਕਿਸਾਨੀ ਤੇ ਕੀਤੇ ਜਾ ਰਹੇ ਆ। ਉਹਦੇ 'ਚ ਹੀ ਹੁਣ ਅਗਲਾ ਸਟੈਪ ਜਿਹੜੇ ਹੈਗੇ ਆ, ਇਹ ਜਿਹੜੀ ਪਾਲਿਸੀ ਫਰੇਮਵਰਕ ਆਇਆ ਹੈਗਾ ਔਰ ਇਹਨੇ ਭਾਜਪਾ ਦੇ ਸੂਬਿਆਂ 'ਚ ਲਾਗੂ ਹੋਣਾ ਤੇ ਪੰਜਾਬ ਦੀ ਘੇਰਾਬੰਦੀ ਹੋਰ ਵਧਣੀ ਆ ਕਿ ਵੀ ਦੇਖੋ ਰਾਸ਼ਟਰ ਦੇ ਖਿਲਾਫ ਪੰਜਾਬ ਹੀ ਚੱਲਦਾ ਹੈਗਾ, ਇਹ ਹੀ ਨਹੀਂ ਇਕੱਲਾ ਮੰਨ ਰਿਹਾ, ਬਾਕੀ ਸਾਰਿਆਂ ਨੇ ਤਾਂ ਲਾਗੂ ਕਰਤਾ ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਹੈਗੀ ਆ। ਯਾਨੀ ਕਿ
ਮਤਲਬ ਹੁਣ ਰਾਜਾਂ ਦੇ ਮੋਢੇ ਤੇ ਰੱਖ ਕੇ ਚਲਾਉਣਾ ਚਾਹੁੰਦੇ,
ਮੋਢੇ ਤੇ ਰੱਖ ਕੇ ਚਲਾ ਰਹੇ ਆ। ਤੇ ਇਹਦੇ ਬਾਰੇ ਜਿਹੜੀ ਤੁਸੀਂ ਸਵਾਲ ਕੀਤਾ ਸੀ ਕਿ ਪੰਜਾਬ ਦੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਕੱਲ ਜਿਹੜੀ ਮੀਟਿੰਗ ਕੀਤੀ ਆ, ਉਹਦੇ 'ਚ ਅਸੀਂ ਇਹ ਕਹਿ ਕੇ ਆਏ ਆ ਕਿ ਪੰਜਾਬ ਸਰਕਾਰ ਇਹਨੂੰ ਲਾਗੂ ਨਾ ਕਰੇ। ਔਰ ਅਸੀਂ ਗੁਰਮੀਤ ਸਿੰਘ ਖੁੱਡੀਆਂ ਨੂੰ ਇਹ ਵੀ ਕਿਹਾ ਕਿ ਤੁਸੀਂ ਮੀਡੀਆ 'ਚ ਇਹ ਕਿਹਾ ਕਿ ਪਹਿਲੇ ਕਾਨੂੰਨ ਜਿਹੜੇ ਪੂਰੀ ਤਰ੍ਹਾਂ ਰੱਦ ਨਹੀਂ ਹੋਏ ਸੀ, ਵੀ ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਤੁਸੀਂ ਕਿਉਂ ਕਰ ਰਹੇ ਹੋ? ਉਹਨਾਂ ਨੇ ਇਸ ਗੱਲ ਤੇ ਅਫਸੋਸ ਜ਼ਾਹਿਰ ਕੀਤਾ ਵੀ ਮੈਨੂੰ ਜਾਣਕਾਰੀ ਨਹੀਂ ਸੀ। ਅਸੀਂ ਕਿਹਾ ਵੀ ਤਿੰਨੋਂ ਖੇਤੀ ਕਾਨੂੰਨ ਰੱਦ ਕਰਾ ਕੇ ਆਏ ਸੀ, ਉਹਨਾਂ ਨੂੰ ਰੱਦ ਕਰਾਉਣ ਦਾ ਕਾਨੂੰਨ ਪਾਰਲੀਮੈਂਟ 'ਚੋਂ ਬਣਿਆ, ਉਹ ਤੇ ਰਾਸ਼ਟਰਪਤੀ ਦੀ ਮੋਹਰ ਲਵਾ ਕੇ ਆਏ ਆ, ਕੂੜੇ ਦੇ ਮਤਲਬ ਜਿਹਨੂੰ ਕਹਿੰਦੇ ਸੀਗੇ ਡੱਬੇ 'ਚ ਸਟਾ ਕੇ ਆਏ ਆ ਕਾਨੂੰਨ।
ਜਿਸ ਤਰੀਕੇ ਦੇ ਨਾਲ ਹੁਣ ਫਿਰ ਪਹਿਲਾਂ ਵਾਲੇ ਤਿੰਨ ਖੇਤੀ ਕਾਨੂੰਨਾਂ ਤੋਂ ਵੀ ਵੱਡਾ ਹਮਲਾ ਇਸ ਖਰੜੇ ਰਾਹੀਂ ਕੀਤਾ ਜਾ ਰਿਹਾ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਕਿਸਾਨਾਂ ਨੂੰ ਤੇ ਸਮੁੱਚਾ ਜੋ ਸਮਾਜ ਹੈ ਉਹਨੂੰ ਇੱਕ ਵਾਰ ਫਿਰ ਦਿੱਲੀ ਵਰਗੀ ਲੜਾਈ ਦੇ ਲਈ ਤਿਆਰ ਰਹਿਣਾ ਚਾਹੀਦਾ?
ਦੇਖੋ, ਸਾਰੇ ਲੋਕਾਂ ਨੂੰ ਇਹ ਲੜਾਈ ਵਾਸਤੇ ਤਿਆਰ ਰਹਿਣਾ ਪੈਣਾ।
ਕਿਉਂਕਿ ਜੇ ਟ੍ਰਿਪਲ ਪੀ ਦੀ ਪਾਲਿਸੀ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ, ਜਿੱਥੇ ਜਿੱਥੇ ਵੀ ਆਈ ਉਹਨੇ ਲੋਕਾਂ ਦਾ ਭਲਾ ਨਹੀਂ ਕੀਤਾ ਗਾ। ਉਹਦੇ ਤਹਿਤ ਜੇ ਪ੍ਰਾਈਵੇਟ ਪਲੇਅਰ ਮੰਡੀ ਚ ਆਉਂਦਾ ਤਾਂ ਲੱਖਾਂ ਮਜ਼ਦੂਰ, ਜਿਹੜੇ ਔਸਤਨ 4 ਲੱਖ ਮਜ਼ਦੂਰ ਹਰ ਸਾਲ ਮੰਡੀਆਂ 'ਚ ਜਿਹੜਾ ਹੈਗਾ ਉਹ ਕੰਮ ਕਰਦਾ, ਸਾਲ 'ਚ 2 ਮਹੀਨੇ ਉਹਨਾਂ ਨੂੰ ਕੰਮ ਜਿਹੜਾ ਮੰਡੀਆਂ 'ਚ ਰੁਜ਼ਗਾਰ ਮਿਲਦਾ। ਉਹ ਮੰਡੀਆਂ ਖਤਮ ਹੋਣੀਆਂ ਨੇ, ਸੂਬਿਆਂ ਦੀ ਆਮਦਨ ਖਤਮ ਹੋਣੀ ਆ, ਜਿਹੜੀ ਸਾਡੇ ਪਿੰਡਾਂ ਦੇ ਵਿਕਾਸ ਲਈ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਹੈਗਾ ਉਹ ਬਚਦਾ ਹੈਗਾ। ਮਾਰਕੀਟ ਕਮੇਟੀਆਂ ਜਿਹੜੀਆਂ ਨੇ ਖਤਮ ਹੋਣੀਆਂ ਨੇ, ਉਹਦੇ 'ਚ ਹਜ਼ਾਰਾਂ ਲੋਕਾਂ ਨੂੰ ਜਿਹੜੀਆਂ ਪੱਕੀਆਂ ਨੌਕਰੀਆਂ ਜਿਹੜੀਆਂ ਨੇ ਉਹ ਮਿਲੀਆਂ ਹੋਈਆਂ ਨੇ, ਹਨਾ। ਤੋਂ ਰੁਜ਼ਗਾਰ ਵੀ ਖਤਮ ਹੋਣਾ ਔਰ ਫੂਡ ਸਿਕਿਉਰਿਟੀ, ਜਦੋਂ ਖਰੀਦਣਾ ਹੀ ਨਹੀਂਗਾ ਸਰਕਾਰ ਨੇ ਤੇ ਫਿਰ ਲੋੜਵੰਦਾਂ ਨੂੰ ਰਾਸ਼ਨ ਡਿਪੂ ਤੇ ਦੇਣਾ ਕਿਉਂ ਆ? ਕਿਉਂਕਿ ਇਕੱਲੇ ਮਹਾਰਾਸ਼ਟਰ 'ਚ ਬੀਜੇਪੀ ਦੀ ਸਰਕਾਰ ਨੇ 32 ਲੱਖ ਜਿਹੜੇ ਰਾਸ਼ਨ ਕਾਰਡ ਸੀ ਉਹ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਸਕੀਮ ਦੇ ਤਹਿਤ ਖਾਤਿਆਂ ਨਾਲ ਜੋੜਤੇ। ਹੁਣ ਉਹਨਾਂ ਨੂੰ 32 ਲੱਖ ਰਾਸ਼ਨ ਕਾਰਡਾਂ ਨੂੰ ਅਨਾਜ ਨਹੀਂ ਦਿੰਦੇ, ਉਹਨਾਂ ਦੇ ਖਾਤਿਆਂ 'ਚ ਪੈਸੇ ਹੀ ਪਾਉਂਦੇ ਆ। ਬਿਲਕੁਲ ਸੌਖੇ ਤਰੀਕੇ ਨਾਲ ਸਮਝਣਾ ਹੋਵੇ ਕਿ ਅੱਜ ਮੰਨ ਲਓ ਜੇ ਮੈਨੂੰ 20 ਕਿਲੋ ਕਣਕ ਮਿਲ ਰਹੀ ਆ 5 ਰੁਪਏ ਦੇ ਹਿਸਾਬ ਨਾਲ, ਤਾਂ ਮੈਨੂੰ 100 ਰੁਪਏ ਦੀ ਕਣਕ, 20 ਕਿਲੋ ਕਣਕ 5 ਰੁਪਏ ਦੇ ਹਿਸਾਬ ਨਾਲ 100 ਰੁਪਏ ਦੀ ਰਾਸ਼ਨ ਡਿਪੂ ਤੋਂ ਮਿਲਦੀ ਹੈ। ਤੇ ਜੇ ਮੇਰਾ ਮਤਲਬ ਰਾਸ਼ਨ ਡਿਪੂ ਤੇ ਕਣਕ ਦੇਣ ਦੀ ਬਜਾਏ ਮੇਰੇ ਰਾਸ਼ਨ ਡਿਪੂ ਨੂੰ ਕਾਰਡ ਨੂੰ ਜੋੜਤਾ ਬੈਂਕ ਖਾਤੇ ਦੇ ਨਾਲ ਤੇ ਸਰਕਾਰ ਨੇ ਉਹਦੇ ਚ 100 ਰੁਪਈਆ ਪਾਤਾ, ਉਹ 100 ਰੁਪਏ ਦੀ ਮੈਨੂੰ ਮਾਰਕੀਟ ਚੋਂ 4 ਕਿਲੋ ਕਣਕ ਜਾਂ 3 ਕਿਲੋ ਮਿਲਣੀ ਆ, 20 ਕਿਲੋ ਨਹੀਂ ਮਿਲਣੀਗੀ। ਤੇ ਜਦੋਂ ਖਰੀਦ ਚੋਂ ਪੂਰੀ ਤਰ੍ਹਾਂ ਬਾਹਰ ਹੋ ਗਈ ਸਰਕਾਰ ਤੇ ਫਿਰ ਹੋ ਸਕਦਾ 100 ਰੁਪਏ ਦੀ ਮੈਨੂੰ ਕਿਲੋ ਕਣਕ ਵੀ ਜਿਹੜੀ ਹੈਗੀ ਆ ਉਹ ਨਾ ਮਿਲੇ ਅੱਜ। ਤੇ ਜਦੋਂ ਤੀਜੇ ਚੌਥੇ ਸਾਲ ਪਿਆਜ਼ ਮਹਿੰਗਾ ਹੋ ਜਾਂਦਾ, ਕਿਉਂਕਿ ਪਿਆਜ਼ ਦਾ ਕੋਈ ਐਮਐਸਪੀ ਨਹੀਂ, ਕੋਈ ਸਰਕਾਰ ਖਰੀਦ ਦੀ ਗਰੰਟੀ ਨਹੀਂ ਕਰਦੀਗੀ। ਤੀਜੇ ਚੌਥੇ ਸਾਲ ਜਦੋਂ ਪਿਆਜ਼ ਮਹਿੰਗਾ ਹੁੰਦਾ ਤਾਂ ਵੈਸੇ ਵੀ ਨਾਰਮਲ ਪਿਆਜ਼ ਚੀਰਨ ਤੇ ਵੀ ਉਦੋਂ, ਪਰ ਜਦੋਂ ਮਹਿੰਗਾ ਪਿਆਜ਼ ਚੀਰੀਦਾ ਅੱਖਾਂ 'ਚੋਂ ਪਾਣੀ ਆਉਂਦਾ ਹੈਗਾ। ਤੇ ਕਿਤੇ ਇਹ ਨਾ ਹੋਵੇ ਕਿ ਆਟਾ ਗੁੰਨਣ ਲੱਗਿਆਂ ਵੀ ਅੱਖਾਂ 'ਚੋਂ ਪਾਣੀ ਆਉਣ ਲੱਗ ਜੇ, ਅਨਾਜ ਇੰਨਾ ਮਹਿੰਗਾ ਹੋ ਜੇ, ਜੇ ਕਾਰਪੋਰੇਟ ਨੇ ਖੇਤੀ ਤੇ ਖੁਰਾਕ ਨੂੰ ਆਪਣੇ ਕੰਟਰੋਲ 'ਚ ਜਿਹੜਾ ਕਰ ਰਿਹਾ। ਇਸ ਕਰਕੇ ਸਮੁੱਚੇ ਸਮਾਜ ਦਾ ਮਾਮਲਾ, ਹਰ ਉਹ ਮਾਮਲੇ ਬੰਦੇ ਦਾ ਮਾਮਲਾ ਜਿਹਨੇ ਰੋਟੀ ਖਾਣੀ ਹੈ, ਪਹਿਲਾਂ ਵੀ ਸੀ, ਹੁਣ ਵੀ ਜਿਹੜਾ ਹੈਗਾ ਇਹ ਬਣ ਚੁੱਕਾ।
ਅੱਛਾ, ਇੱਕ ਜਿਵੇਂ ਕਈ ਸਾਡੇ ਸ਼ਹਿਰਾਂ 'ਚ ਰਹਿਣ ਵਾਲੇ ਭੈਣਾਂ ਭਰਾ ਨੇ ਜਾਂ ਜਿਹੜਾ ਮੁਲਾਜ਼ਮ ਤਬਕਾ ਹੈ ਜਾਂ ਸਾਡੇ ਮਜ਼ਦੂਰ ਜਿਹੜੇ ਸਾਡੇ ਭੈਣਾਂ ਭਰਾ ਨੇ, ਉਹ ਕਿਤੇ ਨਾ ਕਿਤੇ ਇਹ ਸੋਚਦੇ ਨੇ ਵੀ ਇਹ ਜਿਹੜਾ ਖੇਤੀ ਕਾਨੂੰਨਾਂ ਵਾਲਾ ਹਮਲਾ ਜਾਂ ਖੇਤੀ 'ਚ ਕਾਰਪੋਰੇਟ ਦੀ ਜਿਹੜਾ ਦਖਲ ਹੈ ਵੀ ਇਹ ਸ਼ਾਇਦ ਇਕੱਲੇ ਕਿਸਾਨਾਂ ਨੂੰ ਨੁਕਸਾਨ ਪਹੁੰਚਾਏਗਾ। ਜੇ ਮੈਂ ਤੁਹਾਡੇ ਤੋਂ ਪੁੱਛਾਂ ਵੀ ਖੇਤੀ ਦਾ ਕੰਟਰੋਲ ਜੇ ਕਾਰਪੋਰੇਟ ਦੇ ਹੱਥ 'ਚ ਆਉਂਦਾ ਤਾਂ ਇਹਦਾ ਸਾਡੇ ਸ਼ਹਿਰੀ ਤਬਕੇ ਨੂੰ, ਸਾਡੇ ਮਜ਼ਦੂਰ ਭੈਣਾਂ ਭਰਾਵਾਂ ਨੂੰ, ਉਹਨਾਂ ਨੂੰ ਕੀ ਨੁਕਸਾਨ ਹੋ ਸਕਦਾ?
ਇਹਦੇ ਨਾਲ ਜੋੜ ਕੇ ਦੱਸਣ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਕਾਰਪੋਰੇਟ ਦਾ ਤਾਂ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਕਿ ਉਹਨਾਂ ਦੀ ਇੱਕੋ ਨੀਤੀ ਹੈ ਕਿ get big or get out. ਇਕੱਲੇ ਇੱਕ ਖੇਤਰ 'ਚ ਨਹੀਂ, ਸ਼ਹਿਰਾਂ ਦੇ ਵਿੱਚ ਜਿਹੜੇ ਵੱਡੇ ਮਾਲਜ਼ ਖੁੱਲ ਰਹੇ ਆ ਉਹਨੇ ਛੋਟੇ ਦੁਕਾਨਦਾਰ ਖਤਮ ਕਰਤੇ।
ਤੇ ਬਾਕੀ ਕਰਦੇ ਨੇ।
ਉਹਨਾਂ ਦੀ ਤੁਸੀਂ ਕਿਸੇ ਦੁਕਾਨਦਾਰ ਤੋਂ ਪੁੱਛੋ, ਉਹਨਾਂ ਦੀ ਜਿਹੜੀ ਵਿਕਰੀ ਹੈਗੀ ਆ ਅੱਧੀ ਰਹਿ ਗਈ ਆ।
ਹੂੰ ਹੂੰ
ਅਗਲਾ ਜਿਹੜੇ ਹੁਣ ਵੱਡੇ ਮਾਲ ਖੋਲ ਰਹੇ ਹੈਗੇ ਆ, ਤਾਂ ਉਹਦੇ ਚ ਕੀ ਆ, ਸਮਾਨ ਸਸਤਾ ਦਿੰਦੇ ਹੈਗੇ ਲੋਕਾਂ ਨੂੰ ਖਿੱਚਣ ਵਾਸਤੇ। ਜਿਵੇਂ ਬਹੁਤ ਸਾਰੀਆਂ ਮੋਬਾਈਲ ਕੰਪਨੀਆਂ ਇਹਨਾਂ ਦੀਆਂ ਆਈਆਂ ਸੀਗੀਆਂ, ਠੀਕ ਹੈ, ਸਸਤਾ ਦਿੱਤਾ ਤੇ ਹੁਣ ਮਹੀਨਾ ਵੀ 28 ਦਿਨਾਂ ਦਾ ਬਣਾ ਲਿਆ ਤੇ 13 ਮਹੀਨਿਆਂ ਦੇ ਪੈਸੇ ਲੁੱਟਣ ਲੱਗ ਗਏ। ਠੀਕ ਹੈ, ਯਾਨੀ ਕਿ ਉਹ ਸਸਤਾ ਦੇ ਕੇ, ਫ੍ਰੀ ਦੇ ਕੇ 4G 5G, ਤੇ ਅੱਜ ਇਹ ਹੈਗਾ ਕਿ ਜਿਸ ਤਰ੍ਹਾਂ ਦੀ ਲੁੱਟ ਉਹ ਕਰ ਰਹੇ ਸਭ ਦੇ ਸਾਹਮਣੇ ਆ। ਜਿੱਥੇ ਮਾਲਜ਼ ਖੁੱਲ ਰਹੇ ਹੈਗੇ ਆ, ਛੋਟਾ ਦਰਮਿਆਨਾ ਦੁਕਾਨਦਾਰ, ਰੇਹੜੀ ਵਾਲਾ ਬਿਲਕੁਲ ਰਗੜਿਆ ਜਾ ਰਿਹਾ ਹੈਗਾ। ਇਸੇ ਤਰ੍ਹਾਂ ਆਨਲਾਈਨ ਸ਼ਾਪਿੰਗ ਹੋ ਗਈ ਆ, ਤੁਹਾਡੇ ਘਰੇ ਜਿਹੜਾ ਹੈਗਾ ਸਮਾਨ ਆਉਂਦਾ ਹੈਗਾ। ਤੋਂ ਜੇ ਮਤਲਬ ਖੇਤੀ ਤੋਂ ਬਾਅਦ ਦੂਜਾ ਵੱਡਾ ਖੇਤਰ ਜਿਹੜਾ ਪਰਚੂਨ ਦਾ ਖੇਤਰ ਆ, ਜਿਹਦੇ ਚ ਕਰੋੜਾਂ ਲੋਕ ਲੱਗੇ ਹੋਏ ਆ, ਪਰਚੂਨ ਦੇ ਖੇਤਰ ਨੂੰ ਕਾਰਪੋਰੇਟ ਖਤਮ ਕਰ ਰਿਹਾ ਹੈਗਾ। ਠੀਕ ਹੈ, ਫਿਰ ਹੁਣ ਜਿਹੜੇ ਬੰਦੇ ਨੌਕਰੀ ਕਰਦੇ ਹੈਗੇ ਆ, ਉਹ ਉਹਨਾਂ ਨੂੰ ਇੱਕ ਗੱਲ ਸਮਝਣੀ ਚਾਹੀਦੀ ਹੈ ਕਿ ਜਿਹੜੀਆਂ ਨੌਕਰੀਆਂ ਉਹਨਾਂ ਨੂੰ ਮਿਲ ਗਈਆਂ, ਉਹਨਾਂ ਦੇ ਬੱਚਿਆਂ ਵਾਸਤੇ ਨਹੀਂ ਗਈਆਂ। ਜਿਸ ਤਰ੍ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸੀ ਆ ਰਹੀ ਹੈਗੀ ਆ ਬੰਦੇ ਦੀ ਥਾਂ ਤੇ, ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੇ ਕਰਕੇ ਹਾਲੀਵੁੱਡ ਦੇ ਮਤਲਬ ਹਜ਼ਾਰਾਂ ਲੋਕਾਂ ਨੇ, ਉੱਥੋਂ ਦੇ ਐਕਟਰ ਐਕਟਰਸਾਂ ਨੇ, ਹਾਲੀਵੁੱਡ ਤਾਂ ਬਹੁਤ ਸਿਖਰ ਦੀ ਚੀਜ਼ ਆ ਨਾ, ਉਹਨਾਂ ਨੇ ਹੜਤਾਲ ਤੇ ਲੰਮਾ ਸਮਾਂ ਹੜਤਾਲ ਕੀਤੀ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੇ ਖਿਲਾਫ ਕਿ ਜਿਹੜੀਆਂ ਫਿਲਮਾਂ ਇਦਾਂ ਬਣਨ ਲੱਗੀਆਂ, ਕਹਾਣੀਆਂ ਇਦਾਂ ਹੀ ਲਿਖੀਆਂ ਜਾਣ ਲੱਗੀਆਂ, ਜਿਹੜੇ ਸਟੋਰੀ ਰਾਈਟਰ ਸੀ, ਫਿਲਮ ਰਾਈਟਰ ਸੀ, ਡਾਇਰੈਕਟਰ ਸੀ, ਐਕਟਰ ਸੀ, ਉਹ ਸਾਰੇ ਜਿਹੜੇ ਸੀ ਉਹ ਫ੍ਰੀ ਕਰਕੇ ਰੱਖਤੇ। ਤਾਂ ਉਹ ਜਿਹੜਾ ਆਰਟੀਫੀਸ਼ੀਅਲ ਇੰਟੈਲੀਜੈਂਸੀ ਹੈਗੀ ਆ, ਉਹਨੇ ਦੁਨੀਆ ਦੇ ਵਿੱਚ ਬੇਰੁਜ਼ਗਾਰੀ ਦੇ ਸਾਰੇ ਰਿਕਾਰਡ ਜਿਹੜੇ ਹੈਗੇ ਆ ਉਹ ਤੋੜ ਦੇਣੇ ਹੈਗੇ ਆ। ਤਾਂ ਇਸ ਕਰਕੇ ਕਾਰਪੋਰੇਟ ਜਿਹੜੀ, ਜਿਵੇਂ ਜਿਹਨੂੰ ਭਗਤ ਸਿੰਘ ਨੇ ਕਿਹਾ ਸੀ, ਸਾਮਰਾਜਵਾਦ ਇੱਕ ਡਾਕਾ ਮਾਰਨ ਦੀ ਮਸ਼ੀਨ ਆ, ਔਰ ਇਹ ਮਨੁੱਖ ਹੱਥੋਂ ਮਨੁੱਖ ਦੀ ਤੇ ਕੌਮ ਹੱਥੋਂ ਜਿਹੜੀ ਕੌਮ ਦੀ ਲੁੱਟ ਹੈਗੀ ਆ, ਉਹਦਾ ਇਹ ਸਿਖਰ ਆ। ਤੇ ਅੱਜ ਜਿਹੜਾ ਸਾਮਰਾਜਵਾਦ ਨੇ ਦੁਨੀਆ 'ਚ ਸਭ, ਅੱਜ ਤੁਸੀਂ ਇੰਗਲੈਂਡ ਦੇ ਹਾਲਤ ਦੇਖ ਲਓ। ਇੰਗਲੈਂਡ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਉੱਥੇ 90 ਲੱਖ ਜਿਹੜੇ ਲੋਕ ਨੇ ਬੇਰੁਜ਼ਗਾਰ ਆ, ਉਹ ਕਹਿੰਦਾ ਇੰਗਲੈਂਡ ਜਾਮ ਹੋ ਗਿਆ। ਉਹ ਕਹਿੰਦਾ ਐਲੀਫੈਂਟ ਇਨ ਦਾ ਰੂਮ, ਉਹ ਬੇਰੁਜ਼ਗਾਰੀ ਨੂੰ ਇਹ ਕਹਿੰਦਾ ਵੀ ਇਹ ਇਸ ਤਰ੍ਹਾਂ ਦੇ ਹਾਲਾਤ ਇੰਗਲੈਂਡ ਦੇ ਬਣੇ ਹੋਏ ਆ। ਕੈਨੇਡਾ 'ਚ ਇੱਕ ਮੰਤਰੀ ਅਸਤੀਫਾ ਦੇ ਗਏ, ਠੀਕ ਆ, ਕਿ ਮੇਰੇ ਤੋਂ ਇਹ ਮੁਲਕ ਦੀ ਜਿਹੜੀ ਆਰਥਿਕ ਹਾਲਾਤ ਸਾਂਭੀ ਨਹੀਂ ਜਾ ਰਹੀ, ਇਸ ਕੰਟਰੋਲ ਤੋਂ ਬਾਹਰ ਹੈਗੇ ਆ। ਤੇ ਉੱਥੇ ਕੈਨੇਡਾ 'ਚ ਜੋ ਹਾਲਾਤ ਉਹ ਸਭ ਦੇ ਸਾਹਮਣੇ ਹੈਗੇ ਆ, ਅਮਰੀਕਾ 'ਚ ਜੋ ਹਾਲਾਤ ਨੇ ਉਹ ਸਭ ਦੇ ਸਾਹਮਣੇ ਆ। ਔਰ ਪਹਿਲੀ ਵਾਰੀ ਆ ਕਿ ਧਰਤੀ ਤੇ ਘੱਟੋ ਘੱਟ 4 ਕਰੋੜ ਲੋਕ ਜਿਹੜੇ ਆ ਬੇਵਤਨੇ ਹੋਏ ਤੁਰੇ ਫਿਰਦੇ ਹੈਗੇ ਆ। ਰਫਿਊਜੀ 4 ਕਰੋੜ ਇਸ ਪੂੰਜੀਵਾਦ ਤੇ ਸਾਮਰਾਜਵਾਦ ਦੀ ਦੇਣ ਆ। ਜੰਗਾਂ ਲੱਗੀਆਂ, ਲੋਕ ਬੇਵਤਨੇ ਹੋਏ ਫਿਰਦੇ ਵੀ ਕਿੱਧਰ ਨੂੰ ਜਾਈਏ।
ਹੂੰ ਕਿਤੇ ਕੁਝ ਨਹੀਂ ਨਜ਼ਰ ਆ ਰਿਹਾ।
4 ਕਰੋੜ ਸ਼ਰਨਾਰਥੀ ਆ ਜਿਸ ਧਰਤੀ ਤੇ ਤੁਰੇ ਫਿਰਦੇ ਹੈਗੇ ਆ। ਤਾਂ ਉਹ ਜਿਹੜਾ ਬੰਦੇ ਦੀ ਤਾਂ ਕੋਈ ਕਦਰ ਨਹੀਂ ਨਾ ਹੈ, ਉਹਨਾਂ ਵਾਸਤੇ ਸਭ ਕੁਝ ਮੁਨਾਫਾ, ਮੁਨਾਫੇ ਵਾਸਤੇ ਜੰਗਾਂ ਲੱਗਦੀਆਂ ਨੇ, ਮੁਨਾਫੇ ਵਾਸਤੇ ਕਤਲੋ ਗਾਰਤ ਤੱਕ ਹੁੰਦੀ ਹੈਗੀ ਆ।
ਹੂੰ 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 ਮੁਨਾਫੇ ਵਾਸਤੇ ਸਰਕਾਰਾਂ ਚੱਲਦੀਆਂ
ਹਾਂ, ਤੇ ਉਹਦੇ ਵਾਸਤੇ ਉਹ ਇੱਥੋਂ ਦੇ ਮੁਲਾਜ਼ਮਾਂ ਵਾਸਤੇ, ਦੁਕਾਨਦਾਰਾਂ ਵਾਸਤੇ ਰਿਆਇਤ ਕਰਨਗੇ, ਇਕੱਲੇ ਕਿਸਾਨਾਂ ਨੂੰ ਮਾਰਨਗੇ, ਇਹ ਕਿਸੇ ਨੂੰ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ।
ਨਹੀਂ। ਐਦਾਂ ਨਹੀਂ ਹੋ, ਮਤਲਬ ਕਿਤੇ ਐਦਾਂ ਤਾਂ ਨਹੀਂ ਹੋਣ ਜਾ ਰਿਹਾ ਵੀ ਜੇਕਰ ਖੇਤੀ ਦਾ ਕੰਟਰੋਲ ਕਾਰਪੋਰੇਟ ਦੇ ਹੱਥਾਂ 'ਚ ਆਉਂਦਾ ਹੈ ਤਾਂ ਜਦੋਂ ਕਣਕ ਜਾਂ ਚੌਲ ਇਹ ਤਾਂ ਹਰੇਕ ਨੇ ਖਾਣੇ ਨੇ, ਰੋਟੀ ਜਾਂ ਚੌਲ ਤਾਂ ਹਰ ਕੋਈ ਖਾਂਦਾ, ਤਾਂ ਇਹਦਾ ਕੰਟਰੋਲ ਜਦ ਕਾਰਪੋਰੇਟ ਦੇ ਹੱਥ ਚ ਆਊਗਾ ਤਾਂ ਚਾਹੇ ਸਾਡੇ ਉਹ ਸ਼ਹਿਰੀ ਭੈਣਾਂ ਭਰਾ ਨੇ, ਚਾਹੇ ਸਾਡੇ ਮਜ਼ਦੂਰ ਭੈਣਾਂ ਭਰਾ ਨੇ, ਜਿਵੇਂ ਇੱਕ 5 ਰੁਪਏ ਵਾਲੀ ਛੱਲੀ ਖੇਤ ਚੋਂ ਲੈ ਕੇ ਤੇ ਕਾਰਪੋਰੇਟ ਆਪਣੇ ਮਾਲ ਦੇ ਵਿੱਚ ਉਹਤੇ 270 ਰੁਪਏ ਰੇਟ ਲਿਖ ਕੇ ਵੇਚਦਾ, ਫਿਰ ਇਹੀ ਕਣਕ ਤੇ ਚੌਲ ਜਿਹੜੇ ਨੇ ਉਹਨਾਂ ਨੂੰ 10 ਗੁਣੇ ਮਹਿੰਗੇ ਨਹੀਂ ਲੈਣੇ ਪੈਣਗੇ?
ਹੂੰ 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 ਬਿਲਕੁਲ ਜੀ, ਜਦੋਂ ਉਹਨਾਂ ਦੇ ਹੱਥ 'ਚ ਆ ਗਿਆ,
ਹੂੰ ਹੂੰ
ਠੀਕ ਆ। ਸੰਤ ਰਾਮਦਾਸੀ ਨੇ ਬਹੁਤ ਸਮਾਂ ਪਹਿਲਾਂ ਇਹ ਕਿਹਾ ਸੀਗਾ, ਹਨਾ, ਕਿ ਮੇਰੀਏ ਗਰੀਬ ਕਣਕੇ, ਹਨਾ, ਤੂੰ ਸ਼ਾਹਾਂ ਦੇ ਭੜੋਲੇ 'ਚ ਮਤਲਬ ਸੋਨਾ ਬਣ ਕੇ ਜਿਹੜੀ ਨਿਕਲਦੀ ਆ, ਠੀਕ ਆ, ਉਹ ਸ਼ਾਹਾਂ ਦੇ ਭੜੋਲੇ 'ਚ ਜਦੋਂ ਪੈ ਗਈ ਉਹ ਸੋਨੇ ਦੇ ਭਾਅ ਹੀ ਵਿਕਣੀ ਆ, ਠੀਕ ਆ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਹ ਗਰੀਬ ਤਾਂ ਉਦੋਂ ਹੀ ਆ ਜਦੋਂ ਉਹ ਦਰਮਿਆਨੇ, ਛੋਟੇ ਦਰਮਿਆਨੇ ਕਿਸਾਨ ਦੇ ਕੋਲੇ ਆ, ਕਿਸਾਨ ਦੇ ਕੋਲੇ ਆ, ਹਨਾ। ਤੋ ਇਸ ਕਰਕੇ ਉਹਨਾਂ ਨੇ ਤਾਂ ਜਿਹੜਾ ਖੁਰਾਕ ਦੇ ਖੇਤਰ 'ਚ ਅੱਜ ਤੋਂ ਦੁਨੀਆ ਜਿਹੜੀ ਮੰਦੀ ਆ ਨਾ, ਉਹਦੇ 'ਚ ਜਿਹੜਾ ਆਟੋ ਸੈਕਟਰ ਆ ਉਹ ਡਾਊਨ ਜਾ ਸਕਦਾ ਵੀ ਲੋਕ ਗੱਡੀਆਂ ਮੋਟਰਸਾਈਕਲ ਨਹੀਂ ਖਰੀਦ ਰਹੇ, ਲੋਕ ਹੋ ਸਕਦਾ ਏਸੀ ਘੱਟ ਖਰੀਦਣ, ਲੋਕ ਚੰਗੇ ਮਕਾਨ ਘੱਟ ਪਾਉਣ।
ਹੂੰ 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 ਹੂੰ
ਜਿਸ ਤਰ੍ਹਾਂ ਮਹਿੰਗਾਈ ਆ, ਭਾਰਤ ਦੀ ਤੁਸੀਂ ਤਾਜ਼ਾ ਜੋ ਆਰਥਿਕ ਸਥਿਤੀ ਆ, ਲੋਕਾਂ ਦੀ ਆਮਦਨ ਦਾ ਵੱਡਾ ਹਿੱਸਾ ਰੋਟੀ ਤੇ ਲੱਗ ਰਿਹਾ ਹੈਗਾ।
ਹੂੰ ਹੂੰ
ਹੁਣ ਬੰਦਾ ਗੱਡੀ ਬਿਨਾਂ ਸਾਰ ਲੂਗਾ, ਨਵੇਂ ਘਰ ਬਿਨਾਂ ਸਾਰ ਲੂਗਾ, ਮਹਿੰਗੇ ਕੱਪੜਿਆਂ ਬਿਨਾਂ ਸਾਰ ਲੂਗਾ, ਪਰ ਰੋਟੀ ਬਿਨਾਂ ਨਹੀਂ ਰਹਿ ਸਕਦਾਗਾ।
ਹੂੰ ਹੂੰ ਹੂੰ
ਇਸ ਕਰਕੇ ਦੁਨੀਆ ਭਰ ਚ ਕਾਰਪੋਰੇਟ ਖੁਰਾਕ ਤੇ ਕਬਜ਼ਾ ਕਰਕੇ ਦੁਨੀਆ ਭਰ ਦੀ ਧਨ ਦੌਲਤ ਜਿਹੜੀ ਆ ਆਪਣੇ ਕੋਲੇ ਇਕੱਠਾ ਕਰਨਾ ਚਾਹੁੰਦਾ ਵੀ ਲੋਕ ਵੀ ਹੁਣ ਖੁਰਾਕ ਵੀ ਨਹੀਂ ਅਸੀਂ ਛੱਡਣੀ, ਇਹਦੇ ਚ ਵੀ ਇੰਨਾ ਮੁਨਾਫਾ ਵੀ ਚੱਲ ਤੁਹਾਨੂੰ ਗੱਡੀਆਂ ਖਰੀਦਣ ਜੋਗੇ ਨਹੀਂ ਛੱਡਿਆ ਅਸੀਂ, ਨਵੇਂ ਘਰ ਪਾਉਣ ਜੋਗੇ ਨਹੀਂ ਛੱਡਿਆ ਹੈਗਾ, ਰੋਟੀ ਤਾਂ ਤੁਸੀਂ ਖਰੀਦਦੇ ਆ, ਚੱਲ ਇਹ ਹੁਣ ਖੇਤੀ ਤੇ ਅਸੀਂ ਖੁਰਾਕ ਨੂੰ ਕਬਜ਼ਾ ਕਰਕੇ ਬਾਕੀ ਰਹਿੰਦਾ ਧਨ ਦੌਲਤ ਵੀ ਆਪਣੀ ਜੇਬ 'ਚ ਪਾਉਣੇ ਆ।
ਹੂੰ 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 ਹੂੰ
ਔਰ ਜਿਸ ਤਰ੍ਹਾਂ ਇਹ ਮਤਲਬ ਅਮੀਰ ਗਰੀਬ ਦਾ ਪਾੜਾ ਵੱਧ ਰਿਹਾ ਹੈਗਾ, ਆ 2 ਸਾਲ ਪਹਿਲਾਂ ਦੀ ਰਿਪੋਰਟ ਸੀ ਕਿ ਦੁਨੀਆ ਤੇ ਟੋਟਲ ਜਿਹੜੀ ਵੈਲਥ ਪੈਦਾ ਹੋਈ ਆ ਉਹਦਾ 87% 1% ਲੋਕਾਂ ਦੇ ਕੋਲੇ ਗਿਆ ਹੈਗਾ।
ਹੂੰ
ਮੋਦੀ ਸਰਕਾਰ ਵੇਲੇ 10% ਲੋਕਾਂ ਕੋਲੇ, ਉੱਪਰਲਿਆਂ ਕੋਲੇ 53% ਜਿਹੜਾ ਧਨ ਦੌਲਤ ਸੀ, ਤੇ 2024 ਤੱਕ ਆਉਂਦੇ ਆਉਂਦੇ ਉਹ 77% ਧਨ ਦੌਲਤ ਜਿਹੜੀ ਸੀਗੀ ਉਹ ਹੋਊਗੀ।
ਮਤਲਬ ਕੁਝ ਕੁ ਕਾਰਪੋਰੇਟਾਂ ਅਮੀਰਾਂ ਕੋਲ ਦੇਸ਼ ਦਾ ਸਾਰਾ ਕੁਝ ਇਕੱਠਾ ਹੋ ਰਿਹਾ ਕੁਝ ਕੁ ਹੱਥਾਂ 'ਚ।
ਬਿਲਕੁਲ ਜੀ, ਬਿਲਕੁਲ, ਹਾਂ। ਤੇ ਉਹਦੇ
ਔਰ ਜਿਹੜੀਆਂ ਇਹ ਨੀਤੀਆਂ ਜਾਂ ਜਿਹੜੀਆਂ ਇਹ ਪਾਲਿਸੀਆਂ ਲੈ ਕੇ ਕੇਂਦਰ ਸਰਕਾਰ ਵਾਰ-ਵਾਰ ਕੋਸ਼ਿਸ਼ ਕਰ ਰਹੀ ਆ, ਕਦੇ 3 ਖੇਤੀ ਕਾਨੂੰਨ ਬਣਾਉਂਦੀ ਆ, ਹੁਣ ਉਹਨਾਂ ਹੀ 3 ਖੇਤੀ ਕਾਨੂੰਨਾਂ ਨੂੰ ਨਵੇਂ ਖਰੜੇ ਦੇ ਰੂਪ 'ਚ ਲੈ ਕੇ ਆ ਗਏ। ਇਹਦਾ ਮਤਲਬ ਵੀ ਉਹ ਕਿਸੇ ਵੀ ਸੂਰਤ 'ਚ ਕਿਸੇ ਵੀ ਤਰੀਕੇ ਨਾਲ ਲੋਕਾਂ ਦੇ ਉੱਪਰ ਕਾਰਪੋਰੇਟ ਨੂੰ ਹਰ ਹਾਲਤ ਥੋਪਣਾ ਹੀ ਚਾਹੁੰਦੇ ਆ।
ਬਿਲਕੁਲ ਜੀ, ਤੁਸੀਂ ਇਹ ਦੇਖੋ ਕਿ